ਕਬੀਰ ਜਹ ਜਹ ਹੋਂ ਫਿਰਿਓ, ਜਿੱਥੇ ਜਿੱਥੇ ਵੀ ਇਹ ਹਉਮੈ ਫਿਰ ਜਾਂਦੀ ਹੈ। ਕੌਤਕ ਥਾਉ ਠਾਏ, ਅਲੱਗ-ਅਲੱਗ ਵੱਖਰੇ ਵੱਖਰੇ ਕੌਤਕ ਕਰਦੀ ਹੈ ਅਲੱਗ-ਅਲੱਗ ਥਾਵਾਂ ਤੇ। ਉਹ ਥਾਵਾਂ ਕਿਹੜੀਆਂ ਨੇ? ਸਾਡੇ ਗਿਆਨ ਇੰਦਰੇ। ਜਦੋਂ ਇਹ ਇੱਥੇ ਆਉਂਦੀ ਹੈ ਨਾ, ਬੰਦਾ ਬਿਨਾਂ ਮਤਲਬ ਤੋਂ ਕਿਸੇ ਦੀ ਖੁਸ਼ਾਮਦ ਕਰਦਾ, ਭਾਵੇਂ ਉਹ ਬੰਦਾ ਸਿਰੇ ਦਾ ਕਰਪਟ ਹੋਵੇ, ਫਲਾਣੇ ਨੂੰ ਜਿਤਾਓ, ਫਲਾਣੇ ਤੇ ਮੋਹਰਾਂ ਲਾਓ। ਇਹੀ ਹਉਮੈ ਜਦੋਂ ਅੱਖਾਂ ਤੱਕ ਆਉਂਦੀ ਹੈ, ਫਿਰ ਸਾਹਮਣੇ ਵਾਲੇ ਨੂੰ ਬੰਦਾ ਨੀਵਾਂ ਵੇਖਦਾ ਬਈ ਉਹ ਨੀਵਾਂ ਮੈਂ ਉੱਚਾ, ਉਹ ਅਮੀਰ ਉਹ ਗਰੀਬ। ਇਹ ਜਦੋਂ ਜੀਵਨ ਵਿੱਚ ਸੱਚਾ ਗਿਆਨ ਆ ਜਾਂਦਾ, ਸਤਿਗੁਰੂ ਆ ਜਾਂਦਾ, ਫਿਰ ਸਭ ਲਈ ਇੱਕ ਅੱਖ ਹੋ ਜਾਂਦੀ ਹੈ। ਸਭ ਵਿੱਚ ਬੰਦਾ ਪਰਮਾਤਮਾ ਵੇਖਦਾ, ਸਤਿਗੁਰੂ ਵੇਖਦਾ। ਇਹੀ ਹਉਮੈ ਜਦੋਂ ਕੰਨਾਂ ਤੱਕ ਜਾਂਦੀ ਹੈ, ਫਿਰ ਬੰਦਾ ਕਹਿੰਦਾ ਮੇਰੀ ਸਿਫਤ ਹੋਵੇ, ਭਾਵੇਂ ਉਹ ਬੰਦੇ ਵਿੱਚ ਗੁਣ ਕੋਈ ਨਾ ਹੋਵੇ, ਪਰ ਕਹਿੰਦਾ ਮੇਰੀ ਸਿਫਤ ਹੋਵੇ, ਮੇਰੀ ਚੌਧਰ ਨਾ ਕਿਤੇ ਚਲੀ ਜਾਵੇ। ਇਹੀ ਹਉਮੈ ਜਦੋਂ ਹੱਥਾਂ ਤੱਕ ਆਉਂਦੀ ਹੈ, ਰਿਸ਼ਵਤ ਲੈਂਦਾ ਹੈ ਬੰਦਾ, ਆਪਣੇ ਬੱਚਿਆਂ ਵੱਲ ਵੇਖਦਾ, ਆਪਣੀ ਪਤਨੀ ਵੱਲ ਵੇਖਦਾ, ਮੈਂ ਉਹਨੂੰ ਖੁਸ਼ ਕਿਵੇਂ ਕਰਨਾ, ਭਾਵੇਂ ਦੋ ਨੰਬਰ ਦਾ ਕੰਮ ਕਰਨਾ ਪਵੇ। ਪਾਪਾਂ ਬਾਝੋਂ ਹੋਵੇ ਨਾਈ, ਪਾਪ ਕਰਨੇ ਪੈਣ, ਮੋਇਆਂ ਸਾਥ ਨਾ ਜਾਈ, ਜਿਸ ਨੂੰ ਆਪ ਖੁਆਏ ਕਰਤਾ ਖੁਸ ਲਏ ਚੰਗਿਆਈ। ਚੰਗਿਆਈ ਤੇ ਕੋਈ ਹੈ ਨਹੀਂ, ਮੱਤ ਮਾਰੀ ਗਈ ਉਸ ਬੰਦੇ ਦੀ ਜਿਹਦੇ ਹਉਮੈ ਫਿਰ ਗਈ ਇਸ Body ਵਿੱਚ। ਸਾਰੇ ਕਿਤੇ ਹੋ, ਉਹਦੀ Body ਕਿਸੇ ਕੰਮ ਦੀ ਨਹੀਂ, ਉਹਦਾ ਮਨ ਕਿਸੇ ਕੰਮ ਦਾ ਨਹੀਂ। ਇਹ ਫਿਰੀ ਕਿਉਂ ਹੈ ਹਉਮੈ? ਓਵਰ ਕੌਨਫੀਡੈਂਸ ਕਰਕੇ। ਤੇ ਉਹ ਦਵਾਈ ਕਿਹੜੀ ਹੈ? ਦਾਰੂ ਪੀ ਸਮਾਹੇ, ਦਵਾਈ ਹੈ ਸੈਲਫ ਕੌਨਫੀਡੈਂਸ। ਆਓ ਆਪਾਂ ਸਾਰੇ ਆਪਣੇ ਜੀਵਨ ਵਿੱਚ ਸੈਲਫ ਕੌਨਫੀਡੈਂਸ ਲੈ ਕੇ ਆਈਏ, ਆਪਾਂ ਗੁਰਬਾਣੀ ਵਿੱਚੋਂ ਮੋਤੀ ਚੁਗੀਏ ਤੇ ਆਪਣਾ ਜੀਵਨ ਬੜੀ ਚੜ੍ਹਦੀ ਕਲਾ ਨਾਲ ਬਤੀਤ ਕਰੀਏ। ਧੰਨਵਾਦ।